20 ਫਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 20 ਫਰਵਰੀ ਦੇ ਇਤਿਹਾਸ ਬਾਰੇ। 20 ਫਰਵਰੀ 1987 ਅਰੁਣਾਚਲ ਪ੍ਰਦੇਸ਼ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਇਸ ਰਾਜ ਦਾ ਗਠਨ ਭਾਰਤੀ ਸੰਵਿਧਾਨ ਦੇ 53ਵੇਂ ਸੋਧ ਐਕਟ ਤਹਿਤ ਕੀਤਾ ਗਿਆ ਸੀ। ਇਹ ਰਾਜ the land of the rising sun ਵਜੋਂ ਜਾਣਿਆ ਜਾਂਦਾ ਹੈ। ਇਹ ਦੇਸ਼ ਦੇ ਅਤੀ ਉੱਤਰੀ ਹਿੱਸੇ ਵਿੱਚ ਸਥਿਤ ਹੈ। 1947 ਵਿੱਚ ਆਜ਼ਾਦੀ ਪ੍ਰਾਪਤ ਕਰਨ ਤੋਂ ਬਾਅਦ ਭਾਰਤ ਨੇ ਅਰੁਣਾਚਲ ਪ੍ਰਦੇਸ਼ ਨੂੰ ਉੱਤਰ ਪੂਰਬੀ ਸਰਹੱਦੀ ਏਜੰਸੀ ਯਾਨੀ ਕਿ NEFA ਵਜੋਂ ਨਾਮਜ਼ਦ ਕੀਤਾ। ਬਾਅਦ ਵਿੱਚ 1972 ਵਿੱਚ NEFA ਨੂੰ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਸਥਾਪਿਤ ਕੀਤਾ ਗਿਆ ਸੀ। ਅੰਤ ਵਿੱਚ 20 ਫਰਵਰੀ 1987 ਨੂੰ ਅਰੁਣਾਚਲ ਪ੍ਰਦੇਸ਼ ਭਾਰਤ ਦੇ ਸੰਘ ਦਾ 25ਵਾਂ ਰਾਜ ਬਣ ਗਿਆ। ਹਿਮਾਲਯਨ ਖੇਤਰ ਵਿੱਚ ਸਥਿਤ ਅਰੁਣਾਚਲ ਪ੍ਰਦੇਸ਼ ਪੱਛਮ ਵਿੱਚ ਭੂਟਾਨ, ਉੱਤਰ ਵਿੱਚ ਤਿੱਬਤੀ ਖੇਤਰ, ਦੱਖਣ ਅਤੇ ਦੱਖਣ ਪੂਰਬ ਵਿੱਚ ਮਿਆਂਮਾਰ ਅਤੇ ਨਾਗਾਲੈਂਡ ਅਤੇ ਦੱਖਣ ਪੱਛਮ ਵਿੱਚ ਅਸਾਮ ਨਾਲ ਸਰਹੱਦਾਂ ਸਾਂਝੀਆਂ ਕਰਦਾ ਹੈ। ਮਿਜ਼ੋਰਮ ਸਥਾਪਨਾ ਦਿਵਸ ਹਰ ਸਾਲ 20 ਫਰਵਰੀ ਨੂੰ ਉੱਤਰ ਪੂਰਬੀ ਭਾਰਤ ਵਿੱਚ ਮਿਜ਼ੋਰਮ ਦੀ ਇੱਕ ਪੂਰਨ ਰਾਜ ਵਜੋਂ ਸਥਾਪਨਾ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। 20 ਫਰਵਰੀ 1987 ਨੂੰ ਮਿਜ਼ੋਰਮ ਅਧਿਕਾਰਤ ਤੌਰ ਤੇ ਭਾਰਤੀ ਸੰਘ ਦਾ ਰਾਜ ਬਣ ਗਿਆ। ਰਾਜ ਦਾ ਦਰਜਾ ਪ੍ਰਾਪਤ ਕਰਨ ਤੋਂ ਪਹਿਲਾਂ ਮਿਜ਼ੋਰਮ ਨੂੰ ਲੁਸ਼ਾਈ ਪਹਾੜੀਆਂ ਵਜੋਂ ਜਾਣਿਆ ਜਾਂਦਾ ਸੀ ਅਤੇ ਇਸ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਪ੍ਰਸ਼ਾਸਿਤ ਕੀਤਾ ਗਿਆ ਸੀ। ਮਿਜ਼ੋਰਮ ਤ੍ਰਿਪੁਰਾ, ਅਸਾਮ ਅਤੇ ਮਨੀਪੁਰ ਨਾਲ ਸਰਹੱਦਾਂ ਸਾਂਝੀਆਂ ਕਰਦਾ ਹੈ, ਜੋ ਕਿ ਸੈਵਨ ਸਿਸਟਰ ਸਟੇਟਸ ਦਾ ਹਿੱਸਾ ਬਣਦੇ ਨੇ। ਮਿਜ਼ੋਰਮ ਨੇ ਲੋਕਤਾਂਤਰਿਕ ਤੌਰ ਤੇ ਚੁਣੀ ਹੋਈ ਸਰਕਾਰ ਦੀ ਸਥਾਪਨਾ ਦੇਖੀ, ਜਿਸ ਨਾਲ ਕਦੇ ਸੰਕਟਗ੍ਰਸਤ ਖੇਤਰ ਵਿੱਚ ਸਥਿਰਤਾ ਅਤੇ ਸ਼ਾਂਤੀ ਆਈ। 20 ਫਰਵਰੀ ਨੂੰ ਵਿਸ਼ਵ ਸਮਾਜਿਕ ਨਿਆਂ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਦਾ ਉਦੇਸ਼ ਗਰੀਬੀ, ਭੇਦਭਾਵ ਅਤੇ ਅਸਮਾਨਤਾ ਵਰਗੀਆਂ ਸਮਾਜਿਕ ਬੇਇਨਸਾਫੀਆਂ ਨੂੰ ਸੰਬੋਧਿਤ ਕਰਨਾ ਅਤੇ ਉਹਨਾਂ ਦਾ ਮੁਕਾਬਲਾ ਕਰਨਾ ਹੈ। ਇੱਕ ਵਿਆਪਕ ਸੰਦਰਭ ਵਿੱਚ ਇਹ ਦਿਨ ਸਮਾਜਿਕ ਬੇਇਨਸਾਫੀ ਬਾਰੇ ਜਾਗਰੂਕਤਾ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਲਿੰਗ, ਉਮਰ, ਨਸਲ, ਜਾਤ, ਧਰਮ, ਸੱਭਿਆਚਾਰ ਜਾਂ ਅਪਾਹਜਤਾ ਵਰਗੇ ਕਾਰਕਾਂ ਨੂੰ ਆਧਾਰ ਤੇ ਰੁਕਾਵਟਾਂ ਨੂੰ ਤੋੜਨ ਦੀ ਵਕਾਲਤ ਕਰਦਾ ਹੈ। ਜਨਰਲ ਅਸੈਂਬਲੀ ਨੇ ਇਹਨਾਂ ਚੁਣੌਤੀਆਂ ਨਾਲ ਨਜਿੱਠਣ ਲਈ ਸਮੂਹਿਕ ਯਤਨਾਂ ਦੀ ਲੋੜ ਨੂੰ ਮਾਨਤਾ ਦਿੰਦੇ ਹੋਏ 26 ਨਵੰਬਰ 2007 ਨੂੰ 20 ਫਰਵਰੀ ਨੂੰ ਵਿਸ਼ਵ ਸਮਾਜਿਕ ਨਿਆਂ ਦਿਵਸ ਵਜੋਂ ਮਨੋਨੀਤ ਕੀਤਾ ਸੀ।